Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib Ji ਦੇ ਅੰਗ ਤਿੰਨ ਸੌ ਨੜਿਨਵੇਂ ਤੋਂ ਲੈ ਕੇ ਚਾਰ ਸੌ ਇੱਕ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਮਹੱਲਾ ਪੰਜਵਾਂ। ਆਵੋ ਮੀਤ ਇਕੱਤਰ ਹੋਏ, ਰਸ ਕਸ ਸਭ ਪਹੁੰਚੋ। ਅੰਮ੍ਰਿਤ ਨਾਮ ਹਰ ਹਰ ਜਪੋ, ਮਿਲ ਪਾਪਾਂ ਮੁੰਚੋ। ਤਤ ਵਿਚਾਰੋ ਸੰਤ ਜਨੋ, ਤਾਤੇ ਬਿਗਨ ਨਾ ਲਾਗੈ। ਖੀਨ ਪਏ ਸਭ ਤਸਕਰਾ, ਗੁਰਮੁਖ ਜਨ ਜਾਗੈ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਹੇ ਮਿੱਤਰ ਪਿਆਰਿਓ, ਆਓ ਆਪਾਂ ਕਹਿੰਦੇ ਪਰਮਾਤਮਾ ਦਾ ਨਾਮ ਜਪੀਏ। ਕਹਿੰਦੇ ਪਰਮਾਤਮਾ ਦਾ ਨਾਮ ਜਪਣ ਦੇ ਵਿੱਚ ਹੀ ਸਾਰੇ ਸੰਸਾਰਿਕ ਪਦਾਰਥਾਂ ਦੇ ਰਸ ਭੋਗਣੇ ਆ ਜਾਂਦੇ ਹਨ ਤੇ ਨਾਮ ਜਪਿਆਂ ਕਹਿੰਦੇ ਪਾਪ ਦੂਰ ਹੋ ਜਾਂਦੇ ਨੇ। ਆਓ ਆਪਾਂ ਨਾਮ ਜਪ ਕੇ ਆਪਣੇ ਪਾਪ ਦੂਰ ਕਰੀਏ। ਕਹਿੰਦੇ ਹੇ ਸੰਤ ਜਨੋ, ਜੀਵਨ ਦੀ ਅਸਲੀਅਤ ਨੂੰ ਸਮਝੋ। ਕਹਿੰਦੇ ਕਹਿੰਦੇ ਜਦੋਂ ਜੀਵਨ ਦੀ ਅਸਲੀਅਤ ਸਮਝ ਲੱਗਦੀ ਆ, ਫਿਰ ਕੋਈ ਜੀਵਨ ਦੇ ਵਿੱਚ ਵਿਘਨ ਨਹੀਂ ਪੈਂਦਾ ਹੈ। ਕਹਿੰਦੇ ਜਿਹੜੇ ਜੀਵ ਗੁਰੂ ਦੇ ਸਨਮੁਖ ਹੋ ਕੇ ਮਾਇਆ ਵੱਲੋਂ ਸੁਚੇਤ ਰਹਿੰਦੇ ਨੇ, ਉਹਨਾਂ ਦੇ ਸਾਰੇ ਕਹਿੰਦੇ ਜਿਹੜੇ ਇਹ ਵਿਕਾਰ ਨੇ ਉਹ ਸਾਰੇ ਖਤਮ ਹੋ ਜਾਂਦੇ ਨੇ। ਬੁੱਧ ਗਰੀਬੀ ਖਰਚ ਲਹਿਓ, ਹਉਮੈ ਬਿਖ ਜਾਰੋ। ਸਾਚਾ ਹੱਟ ਪੂਰਾ ਸੌਦਾ, ਵਖਰ ਨਾਮ ਵਪਾਰੋ। ਕਹਿੰਦੇ ਨਿਮਰਤਾ ਦੇ ਵਿੱਚ ਰਹਿਣਾ, ਗਰੀਬੀ ਵਾਲਾ ਸੁਭਾਅ, ਕਹਿੰਦੇ ਇਹ ਜੀਵਨ ਦੇ ਵਿੱਚ ਆਪਣੇ ਲਈ ਵਰਤਣ ਲਈ ਖਰਚ ਵੱਲੋਂ ਬੰਨ੍ਹ ਲਓ। ਕਹਿੰਦੇ ਕਹਿੰਦੇ ਜਿਹੜੀ ਹਉਮੈ ਦੀ ਜ਼ਹਿਰ ਆ ਉਹਨੂੰ ਖਤਮ ਕਰ ਲਓ। ਗੁਰੂ ਦੇ ਕਹਿੰਦੇ ਹੱਟ ਤੋਂ ਸੱਚਾ ਸੌਦਾ ਨਾਮ ਦਾ ਮਿਲਦਾ, ਉਹਦਾ ਸੌਦਾ ਕਰੋ ਕਹਿੰਦੇ ਹਰੀ ਦੇ ਨਾਮ ਦਾ। ਜੀਉ ਪਿੰਡ ਧਨ ਅਰਪਿਆ ਸੇਈ ਪਤਵੰਤੇ, ਆਪਨੜੇ ਪ੍ਰਭ ਭਾਣਿਆ ਨਿਤ ਕੇਲ ਕਰੰਤੇ। ਕਹਿੰਦੇ ਜਿਹੜੇ ਜੀਵ ਨੇ ਆਪਣੀ ਜਿੰਦ, ਸਰੀਰ, ਧਨ ਸਭ ਕੁਛ ਕਹਿੰਦੇ ਅਰਪਣ ਕਰ ਦਿੱਤਾ ਵਾਹਿਗੁਰੂ ਅੱਗੇ, ਕਹਿੰਦੇ ਉਹੀ ਵੱਡੇ ਕਹਿੰਦੇ ਪ੍ਰਧਾਨ ਮੰਨੇ ਜਾਂਦੇ ਨੇ, ਬੜੀ ਇੱਜ਼ਤ ਵਾਲੇ ਮੰਨੇ ਜਾਂਦੇ ਨੇ। ਜਿਹੜੇ ਕਹਿੰਦੇ ਪਰਮਾਤਮਾ ਨੂੰ ਚੰਗੇ ਲੱਗਦੇ ਨੇ ਉਹ ਹਮੇਸ਼ਾ ਆਨੰਦ ਵਿੱਚ ਵਸਦੇ ਨੇ।
ਦੁਰਮਤ ਮਦ ਜੋ ਪੀਵਤੇ ਬਿਖਲੀ ਪਤ ਕਮਲੀ, ਰਾਮ ਰਸਾਇਣ ਜੋ ਰਤੇ ਨਾਨਕ ਸੱਚ ਅਮਲੀ। ਕਹਿੰਦੇ ਜਿਹੜੀ ਮਾੜੀ ਮਾੜੀ ਬੁੱਧੀ ਦੇ ਅਨੁਸਾਰ ਚੱਲਦੇ ਨੇ ਜੀਵਨ ਦੇ ਵਿੱਚ, ਉਹ ਜਿਸ ਤਰ੍ਹਾਂ ਕਹਿੰਦੇ ਉਹਨਾਂ ਨੇ ਸ਼ਰਾਬ ਪੀਤੀ ਹੁੰਦੀ ਆ, ਕਹਿੰਦੇ ਉਹਨਾਂ ਦੀ ਜਿਹੜੀ ਹੁੰਦੀ ਆ ਨਾ ਇੱਜ਼ਤ ਨਹੀਂ ਰਹਿੰਦੀ ਹੈਗੀ, ਕਹਿੰਦੇ ਉਹ ਹਮੇਸ਼ਾ ਮਾੜੇ ਗਿਣੇ ਜਾਂਦੇ ਨੇ। ਜਿਨ੍ਹਾਂ ਨੇ ਕਹਿੰਦੇ ਪ੍ਰੇਮ ਦਾ ਪ੍ਰੇਮ ਦੇ ਨਾਲ ਪਰਮਾਤਮਾ ਦਾ ਨਾਮ ਰਸ ਚੱਖਿਆ, ਉਹ ਕਹਿੰਦੇ ਸੱਚ ਦੇ ਅਮਲੀ ਬਣ ਜਾਂਦੇ ਨੇ। ਨਾਨਕ ਜੀ ਕਹਿੰਦੇ ਉਹਨਾਂ ਨੂੰ ਫਿਰ ਸੱਚ ਦਾ ਅਮਲ ਲੱਗ ਜਾਂਦਾ, ਸੱਚੇ ਦੇ ਨਾਮ ਦਾ। Waheguru Ji, ਵਾਹਿਗੁਰੂ। ਆਸਾ ਮਹੱਲਾ ਪੰਜਵਾਂ। ਉਦਮ ਕੀਆ ਕਰਾਇਆ ਆਰੰਭ ਰਚਾਇਆ, ਨਾਮ ਜਪੇ ਜਪ ਜੀਵਣਾ ਗੁਰ ਮੰਤਰ ਦਿਰੜਾਇਆ। ਪਾਏ ਪਰੋਂ ਸਤਿਗੁਰੂ ਕੈ ਜਿਨ ਭਰਮ ਬਿਦਾਰਿਆ, ਕਰ ਕਿਰਪਾ ਪ੍ਰਭ ਆਪਣੀ ਸੱਚ ਸਾਜ ਸਵਾਰਿਆ। ਰਹਾਉ। ਕਹਿੰਦੇ ਜਿਸ ਜੀਵ ਕੋਲੋਂ ਪਰਮਾਤਮਾ ਨੇ ਆਪ ਦੇ ਨਾਮ ਦੇ ਜਪਣ ਦਾ ਉੱਦਮ ਕਰਵਾ ਦਿੱਤਾ, ਜਿਹਨੂੰ ਕਹਿੰਦੇ ਗੁਰੂ ਦੇ ਰਾਹੀਂ ਪਰਮਾਤਮਾ ਨੇ ਆਪਣਾ ਨਾਮ ਪੱਕਾ ਦ੍ਰਿੜ ਕਰਵਾ ਦਿੱਤਾ, ਕਹਿੰਦੇ ਜਪਣ ਦੇ ਲਈ, ਕਹਿੰਦੇ ਉਹਨਾਂ ਦੇ ਲਈ ਕਹਿੰਦੇ ਸਾਰੇ ਭਰਮ ਕੱਟ ਹੋ ਗਏ। ਕਹਿੰਦੇ ਸਤਿਗੁਰੂ ਦੇ ਕਹਿੰਦੇ ਸ਼ਰਨ ਪੈ ਕੇ ਭਰਮ ਕੱਟੇ ਜਾਂਦੇ ਨੇ, ਜਿਹੜੇ ਜੀਵਨ ਸੰਬੰਧੀ ਗਲਤ ਭਰਮ ਨੇ ਉਹ ਕੱਟ ਹੋ ਜਾਂਦੇ ਨੇ। ਕਹਿੰਦੇ ਉਹਨਾਂ ਨੂੰ ਜੀਵਨ ਦੀ ਅਸਲੀਅਤ ਦਾ ਪਤਾ ਲੱਗ ਜਾਂਦਾ। ਜਿਸ ਜੀਵ 'ਤੇ ਕਹਿੰਦੇ ਕਿਰਪਾ ਕਰਕੇ ਪਰਮਾਤਮਾ ਨੇ ਉਹਦਾ ਆਤਮਿਕ ਜੀਵਨ ਆਪ ਸੋਹਣਾ ਬਣਾ ਦਿੱਤਾ, ਉਹਨੂੰ ਨਾਮ ਦੀ ਦਾਤ ਗੁਰੂ ਰਾਹੀਂ ਦਵਾ ਦਿੱਤੀ। ਕਰ ਗਹਿ ਲੀਨੇ ਆਪਣੇ ਸੱਚ ਹੁਕਮ ਰਜਾਈ, ਜੋ ਪ੍ਰਭ ਦਿੱਤੀ ਦਾਤ ਸੋ ਪੂਰਨ ਵਡਿਆਈ। ਜੋ ਪ੍ਰਭ ਦਿੱਤੀ ਦਾਤ ਸਾ ਪੂਰਨ ਵਡਿਆਈ। ਕਹਿੰਦੇ ਜਿਹੜੇ ਜੀਵ ਪਰਮਾਤਮਾ ਨੇ ਆਪਣੀ ਰਜ਼ਾ ਵਿੱਚ ਰੱਖ ਕੇ ਆਪਣੇ ਕਹਿੰਦੇ ਜਿਹਨੇ ਉਹਨਾਂ ਦਾ ਉਹਨਾਂ ਨੂੰ ਆਪਣੇ ਲੜ ਲਾ ਲਿਆ, ਆਪਣੇ ਚਰਨਾਂ 'ਚ ਜੋੜ ਲਿਆ, ਉਹਨਾਂ ਨੂੰ ਕਹਿੰਦੇ ਪਰਮਾਤਮਾ ਨੇ ਆਪਣੇ ਨਾਮ ਦੀ ਦਾਤ ਦੇ ਕੇ ਇਹ ਬਹੁਤ ਵੱਡੀ ਵਡਿਆਈ ਦੇ ਦਿੱਤੀ। ਸਦਾ ਸਦਾ ਗੁਣ ਗਾਹੀਐ ਜਪ ਨਾਮ ਮੁਰਾਰੀ, ਨੇਮ ਨਿਭਾਇਓ ਸਤਿਗੁਰੂ ਪ੍ਰਭ ਕਿਰਪਾ ਧਾਰੀ। ਕਹਿੰਦੇ ਹੇ ਜੀਵ, ਸਦਾ ਹੀ ਕਹਿੰਦੇ ਉਸ ਪਰਮਾਤਮਾ ਦੇ ਗੁਣ ਗਾਉਣੇ ਚਾਹੀਦੇ ਨੇ, ਉਸ ਮੁਰਾਰੀ ਦਾ ਨਾਮ ਜਪਣਾ ਚਾਹੀਦਾ ਹੈ। ਕਹਿੰਦੇ ਜਦੋਂ ਪਰਮਾਤਮਾ ਨੇ ਕਿਰਪਾ ਕੀਤੀ ਤਾਂ ਗੁਰੂ ਦੇ ਰਾਹੀਂ ਜੀਵ ਦਾ ਇਹ ਨੇਮ ਸ਼ੁਰੂ ਹੋ ਗਿਆ ਪਰਮਾਤਮਾ ਦੇ ਨਾਮ ਜਪਣ ਦਾ।
ਨਾਮ ਧਨ ਗੁਣ ਗਾਓ ਲਾਭ ਪੂਰੈ ਗੁਰ ਦਿੱਤਾ, ਵਣਜਾਰੇ ਸੰਤ ਨਾਨਕਾ ਪ੍ਰਭ ਸਾਹ ਅਮਿੱਤਾ। ਜਿਹੜੇ ਕਹਿੰਦੇ ਜੀਵ ਨੇ ਨਾਮ ਧਨ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ, ਪਰਮਾਤਮਾ ਦੇ ਗੁਣ ਗਾਉਣੇ ਸ਼ੁਰੂ ਕਰ ਦਿੱਤੇ, ਕਹਿੰਦੇ ਗੁਰੂ ਦੇ ਰਾਹੀਂ ਉਹਨਾਂ ਨੂੰ ਇਹ ਪੂਰਾ ਲਾਭ ਮਿਲਣ ਲੱਗ ਗਿਆ। ਕਹਿੰਦੇ ਜਿਹੜੇ ਸੰਤ ਜਨ ਨੇ ਉਹ ਪਰਮਾਤਮਾ ਦਾ ਨਾਮ ਜਪਣ ਵਾਲੇ, ਨਾਮ ਦਾ ਸੌਦਾ ਕਰਨ ਵਾਲੇ ਵਣਜਾਰੇ ਨੇ। ਕਹਿੰਦੇ ਪਰਮਾਤਮਾ ਸ਼ਾਹ ਕਹਿੰਦੇ ਉਹਨਾਂ ਨੂੰ ਨਾਮ ਦੀ ਦਾਤ ਦੇਣ ਵਾਲਾ। ਜਿਹੜੇ ਸੰਤ ਨੇ ਕਹਿੰਦੇ ਆਪ ਵੀ ਨਾਮ ਜਪਦੇ ਨੇ ਤੇ ਦੂਜਿਆਂ ਨੂੰ ਵੀ ਪ੍ਰੇਰਨਾ ਦਿੰਦੇ ਨੇ। ਆਸਾ ਮਹੱਲਾ ਪੰਜਵਾਂ। ਜਾ ਕਾ ਠਾਕੁਰ ਤੁਹੀ ਪ੍ਰਭ ਤਾ ਕੇ ਵਡ ਭਾਗਾ, ਉਹ ਸੁਹੇਲਾ ਸਦ ਸੁਖੀ ਸਭ ਭਰਮ ਭਉ ਭਾਗਾ। ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ, ਕਰਨ ਕਰਾਵਨ ਸਗਲ ਬਿਦ ਸੋ ਸਤਿਗੁਰੂ ਹਮਾਰਾ। ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਜਿਸ ਦਾ ਮਾਲਕ ਤੂੰ ਆਪ ਬਣ ਗਿਆ, ਉਹ ਕਹਿੰਦੇ ਵੱਡੇ ਭਾਗਾਂ ਵਾਲਾ ਹੈ, ਉਹ ਸਦਾ ਹੀ ਸੁੱਖ ਦੇ ਵਿੱਚ ਰਹਿੰਦਾ ਹੈ, ਜਿਹਦੇ ਕਹਿੰਦੇ ਸਾਰੇ ਡਰ ਸਹਿਮ ਖਤਮ ਹੋ ਗਏ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਤੇਰੇ ਸੇਵਕ ਹਾਂ ਤੇ ਤੂੰ ਸਾਡਾ ਮਾਲਕ ਸਭ ਤੋਂ ਵੱਡਾ ਹੈ। ਕਹਿੰਦੇ ਸਭ ਤੋਂ ਵੱਡਾ, ਕਹਿੰਦੇ ਸਭ ਕੁਛ ਕਰਨ ਕਰਾਵਨ ਵਾਲਾ ਤੂੰ ਹੀ ਹੈ ਤੇ ਤੂੰ ਹੀ ਸਾਡਾ ਸਤਿਗੁਰੂ ਹੈ, ਸਾਡੇ ਸਿਰ ਤੇ ਰਾਖਾ ਹੈ। ਦੂਜਾ ਨਾਹੀ ਔਰ ਕੋ ਤਾ ਕਾ ਭਉ ਕਰੀਐ, ਗੁਰ ਸੇਵਾ ਮਹਿਲ ਪਾਈਐ ਜਗਦ ਉਤਰ ਤਰੀਐ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਤੋਂ ਬਿਨਾਂ ਸਾਡੀ ਰਾਖੀ ਕਰਨ ਵਾਲਾ ਕੋਈ ਹੋਰ ਨਹੀਂ, ਤੇਰੇ ਜਿੱਡਾ ਵੱਡਾ ਹੋਰ ਕੋਈ ਨਹੀਂ ਜਿਹਦਾ ਸਾਨੂੰ ਡਰ ਪਵੇ। ਕਹਿੰਦੇ ਕਹਿੰਦੇ ਗੁਰੂ ਦੀ ਦੱਸੀ ਹੋਈ ਸੇਵਾ ਭਗਤੀ ਕਰਕੇ ਉਸ ਪਰਮਾਤਮਾ ਦਾ ਮਹਿਲ ਪਾ ਲਈਦਾ, ਉਹਦੇ ਚਰਨ ਸ਼ਰਨ ਪਾ ਲਈਦੀ ਆ ਤੇ ਇਹ ਸੰਸਾਰ ਸਾਗਰ ਤਰ ਲਈਦਾ। ਦ੍ਰਿਸ਼ਟ ਤੇਰੀ ਸੁਖ ਪਾਈਐ ਮਨ ਮਾਹੇ ਨਿਧਾਨਾ, ਜਾ ਕੋ ਤੁਮ ਕਿਰਪਾਲ ਪਏ ਸੇਵਕ ਸੇ ਪਰਵਾਨਾ। ਕਹਿੰਦੇ ਹੇ ਪਰਮੇਸ਼ਰ ਜੀ, ਜਿਸ ਜੀਵ ਦੇ ਹਿਰਦੇ ਵਿੱਚ ਤੇਰਾ ਨਾਮ ਰੂਪੀ ਖਜ਼ਾਨਾ ਹੈ ਤੇ ਤੇਰੀ ਮਿਹਰ ਦੀ ਦ੍ਰਿਸ਼ਟੀ ਹੈ, ਉਹ ਬੜਾ ਸੁੱਖ ਪਾਉਂਦਾ ਹੈ। ਕਹਿੰਦੇ ਜਿਸ ਤੇ ਪਰਮੇਸ਼ਰ ਜੀ ਕਿਰਪਾਲ ਹੁੰਦੇ ਨੇ, ਉਹੀ ਕਹਿੰਦੇ ਪਰਮਾਤਮਾ ਦਾ ਸੇਵਕ ਬਣਦਾ ਹੈ ਤੇ ਉਹਦੀ ਹਜ਼ੂਰੀ ਵਿੱਚ ਪ੍ਰਵਾਨ ਚੜ੍ਹਦਾ ਹੈ।
ਅੰਮ੍ਰਿਤ ਰਸ ਹਰ ਕੀਰਤਨੋ ਕੋ ਵਿਰਲਾ ਪੀਵੈ, ਵਜੋ ਨਾਨਕ ਮਿਲੈ ਏਕ ਨਾਮ ਰਿਦ ਜਪ ਜਪ ਜੀਵੈ। ਕਹਿੰਦੇ ਪਰਮਾਤਮਾ ਦਾ ਜਿਹੜਾ ਨਾਮ ਹੈ, ਕਹਿੰਦੇ ਅੰਮ੍ਰਿਤ ਰਸ, ਕਹਿੰਦੇ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਇਹ ਅੰਮ੍ਰਿਤ ਵਰਗਾ ਰਸ ਹੈ ਕਹਿੰਦੇ। ਪਰ ਕਹਿੰਦੇ ਕੋਈ ਵਿਰਲਾ ਪੀਂਦਾ ਹੈ ਇਹ ਨਾਮ ਰੂਪੀ ਅੰਮ੍ਰਿਤ ਦਾ ਰਸ ਕਹਿੰਦੇ। ਕਹਿੰਦੇ ਨਾਨਕ ਜੀ ਨੂੰ ਇੱਕ ਕਹਿੰਦੇ ਇਸ ਤਰ੍ਹਾਂ ਦਾ ਵਜ਼ੀਫਾ ਮਿਲ ਜਾਵੇ ਕਿ ਹਮੇਸ਼ਾ ਹੀ ਨਾਨਕ ਜੀ ਹਿਰਦੇ ਵਿੱਚ ਤੇਰਾ ਨਾਮ ਜਪਦਾ ਰਹੇ ਤੇ ਆਤਮਿਕ ਜੀਵਨ ਤੇਰਾ ਨਾਮ ਜਪ ਜਪ ਕੇ ਪ੍ਰਾਪਤ ਕਰਦਾ ਰਹੇ। ਆਸਾ ਮਹੱਲਾ ਪੰਜਵਾਂ। ਜਾ ਪ੍ਰਭ ਕੀ ਹਉ ਚੇਰਲੀ ਸੋ ਸਭ ਤੇ ਊਚਾ, ਸਭ ਕਿਛ ਤਾ ਕਾ ਕਾਂਢੀਐ ਥੋਰਾ ਅਰ ਮੂਚਾ। ਜੀ ਪ੍ਰਾਨ ਮੇਰਾ ਤਨੋ ਸਾਹਿਬ ਕੀ ਮਨੀਆ, ਨਾਮ ਜਿਸੇ ਕੈ ਊਜਲੀ ਤਿਸ ਦਾਸੀ ਗਨੀਆਂ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਉਹ ਪਰਮਾਤਮਾ ਜਿਹਦੀ ਮੈਂ ਦਾਸੀ ਹਾਂ, ਉਹ ਸਭ ਤੋਂ ਵੱਡਾ ਹੈ, ਸਭ ਤੋਂ ਉੱਚਾ ਹੈ। ਕਹਿੰਦੇ ਮੇਰੇ ਕੋਲ ਜੋ ਕੁਛ ਵੀ ਥੋੜ੍ਹਾ ਮੋਟਾ ਹੈ ਸਭ ਉਹਦਾ ਦਿੱਤੀ ਦਾਤ ਹੈ। ਮੇਰਾ ਜਿੰਦ, ਮੇਰੇ ਪ੍ਰਾਣ, ਸੰਸਾਰ ਰੂਪੀ ਧਨ, ਇਹ ਸਭ ਕੁਛ ਕਹਿੰਦੇ ਉਸ ਪਰਮਾਤਮਾ ਦਾ ਮੰਨੋ, ਕਹਿੰਦੇ ਜੋ ਕੁਛ ਮੇਰੇ ਕੋਲ ਹੈ। ਕਹਿੰਦੇ ਉਸ ਕਹਿੰਦੇ ਪਰਮਾਤਮਾ ਦੇ ਨਾਮ ਕਰਕੇ ਹੀ ਕਹਿੰਦੇ ਮੇਰਾ ਮੁਖ ਉੱਜਲ ਹੁੰਦਾ ਹੈ, ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਕਹਿੰਦੇ ਮੈਂ ਉਹਦੀ ਦਾਸੀ ਗਿਣੀ ਜਾਂਦੀ ਹਾਂ। ਰਹਾਉ। ਵੇ ਪਰਵਾਹ ਆਨੰਦ ਮੈਂ ਨਾਉ ਮਾਣਕ ਹੀਰਾ, ਰੱਜੀ ਤਾਈ ਸਦਾ ਸੁਖ ਜਾ ਕਾ ਤੂੰ ਮੀਰਾ। ਕਹਿੰਦੇ ਉਹ ਪਰਮਾਤਮਾ ਜਿਹਨੂੰ ਕਿਸੇ ਦੀ ਮਹਸ਼ੰਦਗੀ ਨਹੀਂ, ਮੁਥਾਜੀ ਨਹੀਂ, ਕਹਿੰਦੇ ਉਹਦਾ ਨਾਉ ਕਹਿੰਦੇ ਜਪਿਆਂ ਆਨੰਦਮੈ ਹੋ ਜਾਈਦਾ, ਕਿਉਂਕਿ ਉਹ ਆਪ ਆਨੰਦਮੈ ਹੈ। ਉਹਦਾ ਨਾਉ ਮੇਰੇ ਲਈ ਹੀਰੇ ਮੋਤੀ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਜਿਸ ਦਾ ਮਾਲਕ ਤੂੰ ਹੈ, ਉਹ ਸਦਾ ਹੀ ਮਾਇਆ ਦੇ ਵੱਲੋਂ ਤ੍ਰਿਪਤ ਹੋਇਆ ਰਹਿੰਦਾ ਹੈ, ਰੱਜਿਆ ਰਹਿੰਦਾ ਹੈ, ਉਹਦੀਆਂ ਭੁੱਖਾਂ ਖਤਮ ਹੋ ਜਾਂਦੀਆਂ ਨੇ, ਉਹ ਸੁੱਖ 'ਚ ਰਹਿੰਦਾ ਹੈ। ਸਖੀ ਸਹੇਰੀ ਸੰਗ ਕੀ ਸੁਮਤ ਦਿਰੜਾਓ, ਸੇਵੋ ਸਾਧੂ ਭਾਉ ਕਰ ਤਉ ਨੌ ਨਿਧ ਹਰ ਪਾਵੋ।
ਕਹਿੰਦੇ ਹੇ ਸਖੀਓ ਸਹੇਲਿਓ, ਕਹਿੰਦੇ ਚੰਗੀ ਮੱਤ ਨੂੰ ਪੱਕਾ ਕਰੋ। ਕਹਿੰਦੇ ਚੰਗੀ ਮੱਤ ਕੀ ਹੈ? ਕਹਿੰਦੇ ਸਾਧ ਦੀ ਸੰਗਤ ਵਿੱਚ, ਗੁਰੂ ਦੀ ਸੰਗਤ ਦੇ ਵਿੱਚ ਕਹਿੰਦੇ ਪ੍ਰੇਮ ਦੇ ਨਾਲ ਕਹਿੰਦੇ ਉਸ ਪਰਮਾਤਮਾ ਦਾ ਨਾਮ ਜਪੋ, ਤਾਂ ਕਹਿੰਦੇ ਤੁਸੀਂ ਉਸ ਪਰਮਾਤਮਾ ਨੂੰ ਪਾ ਲਓਗੇ ਜੋ ਸਾਰੇ ਸੁੱਖਾਂ ਦਾ ਖਜ਼ਾਨਾ ਹੈ। ਸਗਲੀ ਦਾਸੀ ਠਾਕੁਰੇ ਸਭ ਕਹਿਤੀ ਮੇਰਾ, ਜਿਸੈ ਸਿਗਾਰੇ ਨਾਨਕਾ ਤਿਸ ਸੁਖੈ ਬਸੇਰਾ। ਕਹਿੰਦੇ ਸਾਰੀਆਂ ਜੀਵ ਰੂਪੀ ਇਸਤਰੀਆਂ ਕਹਿੰਦੀਆਂ ਨੇ ਕਿ ਅਸੀਂ ਉਹਦੀਆਂ ਦਾਸੀਆਂ ਤੇ ਉਹ ਸਾਡਾ ਮਾਲਕ ਹੈ, ਪਰ ਕਹਿੰਦੇ ਉਹੀ ਸੁਖੀ ਬਸਦੀ ਆ ਜਿਸ ਦਾ ਆਤਮਿਕ ਜੀਵਨ ਨਾਨਕ ਜੀ ਕਹਿੰਦੇ ਨੇ ਪਰਮਾਤਮਾ ਆਪ ਸਿੰਗਾਰ ਦਿੰਦਾ। ਆਸਾ ਮਹੱਲਾ ਪੰਜਵਾਂ। ਸੰਤਾਂ ਕੀ ਹੋਏ ਦਾਸਰੀ, ਇਹ ਅਚਾਰਾ ਸਿਖਰੀ। ਸਗਲ ਗੁਣਾ ਗੁਣ ਊਤਮੋ, ਪਰਤਾ ਦੂਰ ਨ ਪਿਖਰੀ। ਇਹ ਮਨ ਸੁੰਦਰ ਆਪਣਾ, ਹਰ ਨਾਮ ਮਜੀਠੈ ਰੰਗਰੀ। ਤਿਆਗ ਸਿਆਣਪ ਚਾਤਰੀ, ਤੂੰ ਜਾਣ ਗੋਪਾਲੈ ਸੰਗਰੀ। ਰਹਾਉ। ਕਹਿੰਦੇ ਹੇ ਜੀਵ ਰੂਪੀ ਇਸਤਰੀ, ਕਹਿੰਦੇ ਤੂੰ ਗੁਰੂ ਦੀ ਦਾਸਰੀ ਬਣ ਜਾ। ਕਹਿੰਦੇ ਫਿਰ ਤੂੰ ਇਹ ਚੰਗਾ ਅਚਾਰ ਸਿੱਖ। ਉਹ ਕੀ ਅਚਾਰ? ਕਹਿੰਦੇ ਉਹ ਪਰਮਾਤਮਾ ਜੋ ਸਾਰੇ ਗੁਣਾਂ ਦਾ ਮਾਲਕ ਹੈ, ਜੋ ਸਾਰੇ ਗੁਣ ਦੇਣ ਵਾਲਾ ਹੈ, ਕਹਿੰਦੇ ਉਹਨੂੰ ਕਹਿੰਦੇ ਆਪਣੇ ਕੋਲੋਂ ਦੂਰ ਨਾ ਸਮਝ। ਕਹਿੰਦੇ ਕਹਿੰਦੇ ਉਹਦੇ ਨਾਮ ਦੇ ਨਾਲ ਆਪਣੇ ਇਸ ਮਨ ਨੂੰ ਸੁੰਦਰ ਬਣਾ ਲਾ। ਕਹਿੰਦੇ ਨਾਮ ਜਪ ਕੇ, ਤੇ ਇਸ ਨਾਮ ਨੂੰ ਇਸ ਨਾਮ ਨੂੰ ਕਹਿੰਦੇ ਮਜੀਠੇ ਦੇ ਰੰਗ ਵਾਂਗ ਕਹਿੰਦੇ ਆਪਣੇ ਮਨ ਦੇ ਵਿੱਚ ਵਸਾ ਲਾ। ਮਜੀਠੇ ਦੇ ਰੰਗ ਵਾਂਗ ਇਸ ਨਾਮ ਰੰਗ ਨਾਲ ਰੰਗੀ ਜਾ, ਕਹਿੰਦੇ ਜੋ ਪੱਕਾ ਰੰਗ ਹੈ, ਜੋ ਉਤਰਦਾ ਨਹੀਂ। ਆਪਣੀਆਂ ਸਾਰੀਆਂ ਕਹਿੰਦੇ ਚਲਾਕੀਆਂ ਸਿਆਣਪਾਂ ਛੱਡ ਦੇ ਤੇ ਹਰ ਵਕਤ ਜਾਣ ਕਿ ਪਰਮਾਤਮਾ ਤੇਰੇ ਅੰਗ ਸੰਗ ਹੈ। ਭਰਤਾ ਕਹੇ ਸੋ ਮਾਨੀਐ, ਇਹ ਸਿੰਗਾਰ ਬਣਾਏ ਰੀ। ਦੂਜਾ ਭਾਉ ਵਿਸਾਰੀਐ, ਇਹ ਤੰਬੋਲਾ ਖਾਏ ਰੀ। ਕਹਿੰਦੇ ਪਰਮਾਤਮਾ ਦੀ ਰਜ਼ਾ ਨੂੰ ਮਿੱਠੀ ਕਰਕੇ ਮੰਨਣਾ, ਇਹਦਾ ਸਿੰਗਾਰ ਬਣਾ ਲਾ ਆਪਣਾ। ਕਹਿੰਦੇ ਮੇਰ ਤੇਰ ਮਾਇਆ ਦਾ ਪਿਆਰ ਇਹਨੂੰ ਛੱਡ ਦੇ, ਇਹ ਤੇਰੇ ਲਈ ਜਿਵੇਂ ਪਾਨ ਦਾ ਬੀੜਾ ਹੋ ਜਾਏ।
ਗੁਰ ਕਾ ਸ਼ਬਦ ਕਰ ਦੀਪ ਕੋ, ਇਹ ਸਤ ਕੀ ਸੇਜ ਵਿਛਾਏ ਰੀ। ਆਠ ਪਹਿਰ ਕਰ ਜੋੜ ਰਹੋ, ਤਉ ਭੇਟੇ ਹਰ ਰਾਏ ਰੀ। ਕਹਿੰਦੇ ਗੁਰੂ ਦੇ ਸ਼ਬਦ ਦੇ ਨਾਲ ਆਪਣੇ ਅੰਦਰ ਆਤਮਿਕ ਚਾਨਣ ਕਰ। ਕਹਿੰਦੇ ਇਸ ਆਤਮਿਕ ਚਾਨਣ ਦੀ ਸੇਜ ਵਿਛਾ ਆਪਣੇ ਹਿਰਦੇ ਘਰ ਵਿੱਚ, ਤੇ ਕਹਿੰਦੇ ਜੇ ਅੱਠੇ ਪਹਿਰ ਉਸ ਪਰਮਾਤਮਾ ਨੂੰ ਆਪਣੇ ਚੇਤੇ ਵਿੱਚ ਰੱਖੇਂਗੀ, ਫੇਰ ਤੈਨੂੰ ਪਰਮਾਤਮਾ ਦਾ ਮਿਲਾਪ ਹੋ ਸਕਦਾ। ਤਿਸ ਹੀ ਚੱਜ ਸਿਗਾਰ ਸਭ ਸਾਈ ਰੂਪ ਅਪਾਰ ਰੀ। ਸਾਈ ਸੁਹਾਗਣ ਨਾਨਕਾ ਜੋ ਪਾਣੀ ਕਰਤਾਰ ਰੀ। ਕਹਿੰਦੇ ਉਸ ਜੀਵ ਇਸਤਰੀ ਨੂੰ ਜੀਵਨ ਦੀ ਅਸਲੀਅਤ ਸਮਝ ਆ ਗਈ, ਜਿਸ ਨੇ ਸਭ ਦੇ ਵਿੱਚ ਉਸ ਪਰਮਾਤਮਾ ਦਾ ਰੂਪ ਦੇਖਿਆ, ਜਿਹਨੇ ਦੇਖਿਆ ਕਿ ਪਰਮਾਤਮਾ ਹਰ ਇੱਕ ਜਗ੍ਹਾ ਤੇ ਵਿਆਪਕ ਆ। ਕਹਿੰਦੇ ਉਹੀ ਪਰਮਾਤਮਾ ਦੀ ਸੁਹਾਗਣ ਭਾਗਾਂ ਵਾਲੀ ਬਣਦੀ ਹੈ ਜੀਵ ਇਸਤਰੀ, ਨਾਨਕ ਜੀ ਕਹਿੰਦੇ, ਜੋ ਪਰਮਾਤਮਾ ਦੇ ਮਨ ਨੂੰ ਭਾ ਜਾਂਦੀ ਹੈ। ਆਸਾ ਮਹੱਲਾ ਪੰਜਵਾਂ। ਡੀਗਨ ਡੋਲਾ ਤਉ ਲੋ ਜੋ ਮਨ ਕੇ ਭਰਮਾ। ਭਰਮ ਕਾਟੇ ਗੁਰ ਆਪਣੈ ਪਾਏ ਬਿਸਰਾਮਾ। ਓਏ ਬਿਖਾਦੀ ਦੋਖੀਆ ਤੇ ਗੁਰ ਤੇ ਹੂਟੇ। ਹਮ ਛੂਟੇ ਅਬ ਉਹਨਾਂ ਤੇ ਓਏ ਹਮ ਤੇ ਛੂਟੇ। ਰਹਾਓ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਦੋਂ ਕਹਿੰਦੇ ਜੀਵ ਦੇ ਸਾਰੇ ਭਰਮ ਸਹਿਮ ਗੁਰੂ ਦੇ ਰਾਹੀਂ ਕੱਟ ਹੋ ਜਾਂਦੇ ਨੇ, ਤੇ ਜਦੋਂ ਫਿਰ ਜੀਵ ਦਾ ਜਿਹੜਾ ਮਨ ਆ ਵਿਕਾਰਾਂ ਵਿੱਚ ਮਾਇਆ ਵਿੱਚ ਡੋਲਦਾ ਨਹੀਂ ਹੈਗਾ, ਫਿਰ ਕਹਿੰਦੇ ਉਹਦਾ ਮਨ ਆਨੰਦ ਵਿੱਚ ਆ ਜਾਂਦਾ ਹੈ। ਉਹਦੇ ਸਾਰੇ ਜਿਹੜੇ ਵਿਕਾਰ ਨੇ ਖਤਮ ਹੋ ਜਾਂਦੇ ਨੇ ਗੁਰੂ ਦੇ ਰਾਹੀਂ, ਗੁਰੂ ਦੀ ਸ਼ਰਨ ਆਇਆ ਕਹਿੰਦੇ ਵਿਕਾਰ ਉਹਨੂੰ ਛੱਡ ਜਾਂਦੇ ਨੇ, ਉਹ ਵਿਕਾਰਾਂ ਨੂੰ ਛੱਡ ਦਿੰਦਾ ਕਹਿੰਦੇ। ਮੇਰਾ ਤੇਰਾ ਜਾਣਤਾ ਸਭ ਹੀ ਤੇ ਬੰਦਾ, ਗੁਰ ਕਾਟੀ ਅਗਿਆਨਤਾ ਤਬ ਛੁਟਕੇ ਫੰਦਾ। ਕਹਿੰਦੇ ਜਦੋਂ ਤੱਕ ਜੀਵ ਮੇਰ ਤੇਰ ਦੇ ਵਿੱਚ ਪਿਆ ਰਹਿੰਦਾ, ਉਦੋਂ ਤੱਕ ਬੰਧਨਾਂ ਵਿੱਚ ਪਿਆ ਰਹਿੰਦਾ। ਜਦੋਂ ਗੁਰੂ ਰਾਹੀਂ ਉਹਦੀ ਅਗਿਆਨਤਾ ਖਤਮ ਹੁੰਦੀ ਆ, ਫਿਰ ਸਾਰੇ ਉਹਦੇ ਜਿਹੜੇ ਵਿਕਾਰਾਂ ਦੇ ਫਾਹੇ ਨੇ ਕੱਟ ਹੋ ਜਾਂਦੇ ਨੇ। ਜਬ ਲਗ ਹੁਕਮ ਨ ਬੂਝਤਾ ਤਬ ਹੀ ਲਉ ਦੁਖੀਆ, ਗੁਰ ਮਿਲ ਹੁਕਮ ਪਛਾਣਿਆ ਤਬ ਹੀ ਤੇ ਸੁਖੀਆ।
ਕਹਿੰਦੇ ਜਦੋਂ ਤੱਕ ਪਰਮਾਤਮਾ ਦੇ ਹੁਕਮ ਨੂੰ ਸੱਚਾ ਨਹੀਂ ਮੰਨਦਾ, ਪਰਮਾਤਮਾ ਦੀ ਰਜ਼ਾ ਨੂੰ ਮਿੱਠੀ ਨਹੀਂ ਮੰਨਦਾ, ਉਦੋਂ ਤੱਕ ਜੀਵ ਦੁਖੀ ਰਹਿੰਦਾ। ਜਦੋਂ ਪਰਮਾਤਮਾ ਦੇ ਹੁਕਮ ਨੂੰ ਮੰਨਣਾ ਸਿੱਖ ਲੈਂਦਾ ਗੁਰੂ ਰਾਹੀਂ, ਫਿਰ ਸੁੱਖ ਵਿੱਚ ਹੋ ਜਾਂਦਾ। ਦੁੱਖ ਤੇ ਤਾਂ ਹੀ ਆ ਨਾ ਆਪਾਂ ਜੇ ਜੋ ਕਹਿੰਦੇ ਆ ਵੀ ਜੋ ਪਰਮਾਤਮਾ ਨੇ ਕਰਤਾ ਉਹ ਸਾਡੇ ਅਨੁਸਾਰ ਨਹੀਂ ਸੀ, ਜੋ ਜੋ ਉਹਨੇ ਕਰ ਦਿੱਤਾ ਉਹਨੂੰ ਭਲਾ ਮੰਨੀਏ, ਇਹੀ ਉਹਦੀ ਰਜ਼ਾ ਮੰਨਣੀ ਆ, ਤੇ ਫਿਰ ਸੁੱਖ ਹੀ ਸੁੱਖ ਹੈ। ਨਾ ਕੋ ਦੁਸ਼ਮਨ ਦੋਖੀਆ ਨਾਹੀ ਕੋ ਮੰਦਾ, ਗੁਰ ਕੀ ਸੇਵਾ ਸੇਵਕੋ ਨਾਨਕ ਖਸਮੈ ਬੰਦਾ। ਜਦੋਂ ਕਹਿੰਦੇ ਜੀਵ ਕਿਸੇ ਨੂੰ ਦੁਸ਼ਮਣ ਨਹੀਂ ਸਮਝਦਾ, ਕਿਸੇ ਨੂੰ ਮਾੜਾ ਨਹੀਂ ਸਮਝਦਾ, ਗੁਰੂ ਦੀ ਦੱਸੀ ਸੇਵਾ ਕਰਦਾ, ਉਹਦਾ ਨਾਂ ਜਪਦਾ, ਫਿਰ ਨਾਨਕ ਜੀ ਕਹਿੰਦੇ ਫਿਰ ਉਹ ਪਰਮਾਤਮਾ ਦਾ ਬੰਦਾ ਬਣ ਜਾਂਦਾ, ਫਿਰ ਉਹ ਪਰਮਾਤਮਾ ਦਾ ਸੇਵਕ ਬਣ ਜਾਂਦਾ। ਆਸਾ ਮਹੱਲਾ ਪੰਜਵਾਂ। ਸੂਖ ਸਹਿਜ ਆਨੰਦ ਕਣਾ ਹਰ ਕੀਰਤਨ ਗਾਓ, ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਬਲਿਹਾਰੀ ਗੁਰ ਆਪਣੇ ਸਦ ਸਦ ਬਲ ਜਾਓ, ਗੁਰੂ ਵਿਟੋਂ ਹਉ ਵਾਰਿਆ ਜਿਸ ਮਿਲ ਸੱਚ ਸੁਆਓ। ਰਹਾਓ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਉਸ ਪਰਮਾਤਮਾ ਦੀ ਸਿਫਤ ਸਲਾਹ ਕੀਤਿਆਂ ਜੀਵ ਦੇ ਮਨ ਦੇ ਵਿੱਚ ਬੜਾ ਆਨੰਦ ਬਣਦਾ ਹੈ। ਕਹਿੰਦੇ ਜਦੋਂ ਸਤਿਗੁਰੂ ਨੇ ਪਰਮਾਤਮਾ ਦੇ ਨਾਮ ਦੀ ਦਾਤ ਦੇ ਦਿੱਤੀ ਤਾਂ ਜੀਵ ਨੇ ਨਾਮ ਜਪ ਕੇ ਆਪਣੇ ਸਾਰੇ ਜਿਹੜੇ ਕਹਿੰਦੇ ਗ੍ਰਹਿਾਂ ਦੇ ਉੱਪਰ ਸਾਡੇ ਕਹਿ ਮੰਨੇ ਜਾਂਦੇ ਨੇ ਨਾ, ਕਈ ਅੱਗੇ ਮੰਨਦੇ ਸੀ ਕਿ ਕੋਈ ਗ੍ਰਹਿ ਨੇ ਜਿਹੜੇ ਟਲਦੇ ਨਹੀਂ ਸਾਨੂੰ, ਅਸੀਂ ਦੁੱਖ 'ਚ ਰਹਿੰਦੇ ਹਾਂ। ਕਹਿੰਦੇ ਸਾਰੇ ਉਹ ਜਿਹੜੇ ਨੌ ਗ੍ਰਹਿ ਨੇ ਉਹਨਾਂ ਦੇ ਦੁੱਖ ਖਤਮ ਕਰ ਲਏ ਪਰਮਾਤਮਾ ਦਾ ਨਾਂ ਜਪ ਕੇ। ਕਹਿੰਦੇ ਮੈਂ ਆਪਣੇ ਗੁਰੂ ਤੋਂ ਬਲਿਹਾਰੇ ਹਾਂ ਜਿਹਨੇ ਮੈਨੂੰ ਪਰਮਾਤਮਾ ਦੇ ਨਾਮ ਦੀ ਦਾਤ ਦਿੱਤੀ ਆ। ਗੁਰੂ ਤੋਂ ਸਦਕੇ ਆ ਕਿ ਨਾਮ ਜਪ ਕੇ ਮੈਂ ਜੀਵਨ ਮਨੋਰਥ ਪਾ ਲਿਆ, ਜੀਵਨ ਨੂੰ ਸਫਲ ਕਰ ਲਿਆ। ਜੀਵਨ ਦਾ ਮਨੋਰਥ ਇਹੀ ਆ ਨਾ ਕਿ ਉਹਦਾ ਨਾਂ ਜਪਿਆ ਜਾਏ, ਇਸ ਮਨੁੱਖਾ ਜੀਵਨ ਨੂੰ ਸਫਲ ਕੀਤਾ ਜਾਏ। ਕਹਿੰਦੇ ਗੁਰੂ ਨੇ ਮੈਨੂੰ ਦਾਤ ਦਿੱਤੀ, ਮੈਂ ਨਾਂ ਜਪਿਆ, ਮੇਰਾ ਜੀਵਨ ਮਨੋਰਥ ਪੂਰਾ ਹੋ ਗਿਆ। Waheguru Ji, ਵਾਹਿਗੁਰੂ। ਸਗਨ ਅਪਸਗਨ ਤਿਸ ਕੋ ਲੱਗੈ ਜਿਸ ਚੀਤ ਨ ਆਵੈ, ਤਿਸ ਜਮ ਨੇੜ ਨ ਆਵਈ ਜੋ ਹਰ ਪ੍ਰਭ ਪਾਵੈ।
ਕਹਿੰਦੇ ਸਗਨ ਅਪਸਗਨ ਦੀ ਤਾਂ ਉਹ ਵਿਚਾਰ ਕਰਦੇ ਨੇ ਜੋ ਪਰਮਾਤਮਾ ਦਾ ਨਾਮ ਨਹੀਂ ਜਪਦੇ, ਜਿਨ੍ਹਾਂ ਦੇ ਚੇਤੇ 'ਚ ਪਰਮਾਤਮਾ ਨਹੀਂ। ਕਹਿੰਦੇ ਜਿਸ ਦੇ ਚਿੱਤ ਵਿੱਚ ਪਰਮਾਤਮਾ, ਜੋ ਪਰਮਾਤਮਾ ਨੂੰ ਚੰਗਾ ਲੱਗਦਾ, ਜਿਹਦੇ ਤੇ ਪਰਮਾਤਮਾ ਦੀ ਮਿਹਰ ਦੀ ਨਜ਼ਰ ਆ, ਜੋ ਨਾਮ ਜਪਦਾ, ਉਹਦੇ ਤੇ ਕਹਿੰਦੇ ਜਮ ਨੇੜੇ ਨਹੀਂ ਆ ਸਕਦਾ, ਆਤਮਿਕ ਮੌਤ ਉਹਨੂੰ ਸਤਾ ਨਹੀਂ ਸਕਦੀ। ਪੁੰਨ ਦਾਨ ਜਪ ਤਪ ਜੇਤੇ ਸਭ ਉਪਰ ਨਾਮ, ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਕਹਿੰਦੇ ਹੋਰ ਬਾਕੀ ਪੁੰਨ ਦਾਨ ਕਰਨੇ, ਜਪ ਤਪ ਕਰਨੇ, ਹੋਰ ਧਾਰਮਿਕ ਕਰਨੇ ਕੰਮ, ਸਭ ਤੋਂ ਉੱਪਰ ਹੈ ਉਹਦਾ ਨਾਮ ਜਪਣਾ। ਕਹਿੰਦੇ ਜਿਹਨੇ ਕਹਿੰਦੇ ਆਪਣੀ ਰਸਨਾ ਨਾਲ ਉਹਦਾ ਨਾਂ ਜਪਿਆ, ਉਹਦਾ ਇਹ ਜੀਵਨ ਮਨੋਰਥ ਸਫਲ ਹੋ ਗਿਆ, ਜੀਵਨ ਸਫਲ ਹੋ ਗਿਆ, ਉਹਦੇ ਕਾਰਜ ਰਾਸ ਆ ਗਏ। ਭੈ ਬਿਨਸੇ ਭਰਮ ਮੋਹ ਗਏ, ਕੋ ਦਿਸੇ ਨਾ ਬੀਆ। ਨਾਨਕ ਰਾਖੈ ਪਾਰ ਬ੍ਰਹਮ, ਫਿਰ ਦੂਖ ਨਾ ਥੀਆ। ਭੈ ਬਿਨਸੇ ਭਰਮ ਮੋਹ ਗਏ, ਕੋ ਦਿਸੇ ਨਾ ਬੀਆ। ਨਾਨਕ ਰਾਖੈ ਪਾਰ ਬ੍ਰਹਮ, ਫਿਰ ਦੂਖ ਨਾ ਥੀਆ। ਕਹਿੰਦੇ ਜਿਸ ਜੀਵ ਨੇ ਨਾਮ ਜਪ ਕੇ ਆਪਣੇ ਸਾਰੇ ਡਰ, ਭਰਮ, ਮਾਇਆ ਦਾ ਮੋਹ ਸਭ ਕੁਝ ਖਤਮ ਕਰ ਲਿਆ, ਉਹਨੂੰ ਕਹਿੰਦੇ ਫਿਰ ਕੋਈ ਦੂਜਾ ਨਹੀਂ ਦਿਸਦਾ, ਉਹਨੂੰ ਹਰ ਇੱਕ ਦੇ ਵਿੱਚ ਪਰਮਾਤਮਾ ਹੀ ਨਜ਼ਰ ਆਉਂਦਾ ਹੈ। ਨਾਨਕ ਜੀ ਕਹਿੰਦੇ ਨੇ ਫਿਰ ਉਸ ਜੀਵ ਨੂੰ ਪਰਮਾਤਮਾ ਨੇ ਆਪਣਾ ਹੱਥ ਦੇ ਕੇ ਰੱਖ ਲਿਆ ਤੇ ਉਹਨੂੰ ਫਿਰ ਕੋਈ ਦੁੱਖ ਨਹੀਂ ਤੰਗ ਕਰਦਾ, ਉਹਨੂੰ ਕੋਈ ਦੁੱਖ ਨਹੀਂ ਵਿਆਪਦਾ, ਜਿਹਨੇ ਉਹਦਾ ਨਾਮ ਜਪ ਕੇ ਅਪ ਵਿਕਾਰਾਂ ਤੋਂ ਮੁਕਤ ਹੋ ਗਿਆ, ਮਾਇਆ ਤੋਂ ਮੁਕਤ ਹੋ ਗਿਆ, ਉਹਨੇ ਸੰਸਾਰ ਸਾਗਰ ਤਰ ਲਿਆ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।